4 ਦਿਨ ਹੋ ਗਏ ਸਾਨੂੰ, ਉਹ ਵੀ ਆ ਸਕਦੇ ਜੋ ਅਸੀਂ ਨਹੀਂ ਆ ਸਕਦੇ ਜੀ। ਉਹਨੂੰ ਕਾਹਦੇ ਰੋਕਦੇ? ਉਹਨਾਂ ਨੂੰ ਵੀ ਰੋਕੇ।
ਬਣ ਰਹੀ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਇੱਥੇ ਕੀ ਅੱਜ ਜਿਹੜਾ ਤੁਹਾਡੇ ਪਿੰਡ ਇਕੱਠਾ ਕੀਤਾ ਇੱਥੇ?
ਬਾਈ ਜੀ, ਇਹ ਮਾਮਲਾ ਅੱਜ ਦਾ ਨਹੀਂ ਚੱਲ ਰਿਹਾ, ਤਕਰੀਬਨ 5 ਸਾਲ ਤੋਂ ਚੱਲ ਰਿਹਾ ਹੈਗਾ। ਇਹ ਜਦੋਂ ਗ੍ਰਿਡ ਪਾਸ ਹੋਇਆ ਸੀ, ਪਹਿਲਾਂ ਸੈਦੋ ਦੀ ਜ਼ਮੀਨ ਦੇ ਵਿੱਚ ਪਾਸ ਹੋਇਆ ਸੀਗਾ। ਸੈਦੋ ਪਿੰਡ ਨੇ ਜ਼ਮੀਨ ਨਾ ਦੇਣ ਕਰਕੇ ਉਹ ਕਹਿੰਦੇ ਵੀ ਅਸੀਂ ਗ੍ਰਿਡ ਵੀ ਆਪਦੀ ਪੈਲੀ ਦੇ ਵਿੱਚ ਨਹੀਂ ਬਣਾਉਣਾ ਚਾਹੁੰਦੇ, ਤੇ ਉਹਨਾਂ ਨੇ ਜਿਹੜਾ ਗ੍ਰਿਡ ਨੂੰ ਇਹ ਥਾਂ ਨਹੀਂ ਸੀ ਦਿੱਤਾ। ਉਸ ਤੋਂ ਬਾਅਦ ਜਿਹੜਾ ਗ੍ਰਿਡ ਹੈਗਾ ਤਲਵੰਡੀ ਦੀ ਪੰਚਾਇਤ ਦੀ ਪੈਲੀ ਪੰਚਾਇਤ ਨੇ ਦੇ ਕੇ ਆਪਦੀ ਪੈਲੀ ਦੇ ਵਿੱਚ ਜਿਹੜਾ ਗ੍ਰਿਡ ਬਣਾਇਆ ਸੀਗਾ, ਤੇ ਇਹਨਾਂ ਨੇ ਇਹ ਸਮਝੌਤਾ ਕਰਿਆ ਸੀ ਵੀ ਅਸੀਂ ਸੈਦੋ ਪਿੰਡ ਨੂੰ ਲਾਈਟ ਨਹੀਂ ਦੇਣੀ ਵੀ ਜੇਕਰ ਅਸੀਂ ਆਪਦੀ ਪੈਲੀ ਦੇ ਕੇ ਆਪਦਾ ਗ੍ਰਿਡ ਬਣਾਵਾਂਗੇ। ਹੁਣ ਉਹ ਪਿਛਲੇ ਸਾਲ ਵੀ ਧੱਕਾ ਕਰਦੇ ਸੀ ਤੇ ਇੱਥੋਂ ਜਿਹੜੀਆਂ ਤਾਰਾਂ ਪਾਉਂਦੇ ਸੀ ਸ਼ਹਿਰੀ ਫੀਡਰ ਨੂੰ, ਉਹ ਵੀ ਪਿੰਡ ਨੇ ਨਹੀਂ ਪਾਉਣ ਦਿੱਤੀਆਂ। ਫਿਰ 6-7 ਮਹੀਨੇ ਪਹਿਲਾਂ ਵੀ ਉਹ ਜਿਹੜੀਆਂ ਤਾਰਾਂ ਪਾਉਂਦੇ ਸੀ। ਫਿਰ ਇਹਨਾਂ ਨੇ ਕੀ ਕਰਿਆ, ਤਲਵੰਡੀ ਪਿੰਡ ਦੇ ਲੋਕਾਂ ਨੇ ਇਕੱਠ ਕਰਕੇ ਕੇਸ ਪਾਤਾ। ਕੇਸ ਪਾ ਕੇ ਤੇ ਇਹਦੀ ਜਿਹੜੀ ਸਟੇ ਹੋਈ ਵੀ ਆ ਤਲਵੰਡੀ ਪਿੰਡ ਦੇ ਹੱਕ ਦੇ ਵਿੱਚ। ਅੱਜ ਜਿਹੜੀ ਲਾਈਟ ਆ ਇਹ 5 ਦਿਨਾਂ ਤੋਂ ਸ਼ਹਿਰੀ ਫੀਡਰ, ਆਪਣਾ ਸ਼ਹਿਰੀ ਫੀਡਰ ਤੇ ਚਾਰ ਪਿੰਡਾਂ ਦੀ ਜਿਹੜੀ ਮੋਟਰ ਵਾਲੀ ਲਾਈਟ ਆ ਉਹ ਬੰਦ ਪਈ ਆ, ਕਿਉਂਕਿ ਕੋਈ ਜਿਹੜਾ ਵੱਡਾ ਇਹਦੇ ਵਿੱਚ ਨੁਕਸ ਪੈ ਗਿਆ ਸੀਗਾ। ਤੇ ਪਰਸੋਂ ਦੀਆਂ ਪਟਿਆਲੇ ਤੋਂ ਟੀਮਾਂ ਜਿਹੜੀਆਂ ਆਈਆਂ ਹੋਈਆਂ ਸੀ ਲੋਡ ਕਰਨ ਦੀ ਖਾਤਰ, ਤੇ ਤਕਰੀਬਨ ਜਿਹੜਾ ਕੱਲ੍ਹ 1:30 ਵਜੇ ਉਹ ਫਾਲਟ ਦਾ ਪਤਾ ਲੱਗ ਗਿਆ ਸੀਗਾ। ਤੇ ਜਦੋਂ ਫਾਲਟ ਦਾ ਪਤਾ ਲੱਗ ਗਿਆ ਸੀ, ਇੱਕ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਅੱਗੇ, ਉਹ ਖੰਭੇ ਦੇ ਉੱਤੋਂ ਜੈਂਪਰ ਵੱਢਿਆ ਗਿਆ ਸੀਗਾ। ਮਹਿਕਮੇ ਨੇ ਵੱਢਿਆ ਸੀਗਾ, ਕਿਉਂਕਿ ਜਿਹੜਾ ਤਕਨੀਕੀ ਖਰਾਬ ਹੋਣ ਕਰਕੇ ਉਹ ਜੈਂਪਰ ਵੱਢਣਾ ਪਿਆ। ਤੇ ਜਦੋਂ ਅੱਜ ਤੜਕੋ ਸਵੇਰੋਂ ਜੈਂਪਰ ਲਾਉਣ ਲੱਗੇ, ਉਹ ਜਿਹੜਾ ਖੰਭਾ ਗਾ ਉਹ ਸੈਦੋ ਦੇ ਜ਼ਮੀਨ ਦੇ ਵਿੱਚ ਖੰਭਾ ਲੱਗਿਆ ਹੋਇਆ। ਅੱਜ ਸੈਦੋ ਦੇ ਲੋਕ ਇਕੱਠੇ ਹੋ ਕੇ ਉਹ ਜਿਹੜਾ ਖੰਭਾ ਦੇ ਉੱਤੋਂ ਜਿਹੜਾ ਜੈਂਪਰ ਨਹੀਂ ਲਾਉਣ ਦੇ ਰਹੇ। ਤੇ ਇਧਰੋਂ ਜਿਹੜਾ ਮੰਨ ਲਓ ਵੀ ਤਲਵੰਡੀ ਪਿੰਡ ਹੋ ਗਿਆ, ਅਲਕੜਾ ਹੋ ਗਿਆ, ਮੱਝੂ ਕੇ ਹੋ ਗਿਆ ਤੇ ਖੜਕ ਸਿੰਘ ਵਾਲਾ ਹੋ ਗਿਆ, ਇਹਦੇ ਚਾਰੇ ਪਿੰਡਾਂ ਦੇ ਕਿਸਾਨ ਆਗੂ ਆ ਗਏ ਤੇ ਇੱਥੇ ਜਿਹੜਾ ਉਹ ਜੈਂਪਰ ਪਵਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਪਰ ਜਿਹੜਾ ਉਹ ਪਿੰਡ ਵੀ ਜਿਹੜਾ ਅੱਧਾ ਇਕੱਠਾ ਹੋ ਕੇ ਇੱਥੇ ਆਇਆ ਵਾ ਤੇ ਇੱਧਰ ਵੀ ਚਾਰ ਪਿੰਡ ਜਿਹੜੇ ਇਕੱਠੇ ਹੋ ਕੇ ਆਏ ਵੇ ਆ, ਤੇ ਇਹ ਜ਼ਿੰਮੇਵਾਰੀ ਸਾਰੀ ਪ੍ਰਸ਼ਾਸਨ ਦੀ ਆ।
ਸੰਬੰਧਿਤ ਮਹਿਕਮਾ ਆਇਆ? ਸੰਬੰਧਿਤ ਮਹਿਕਮਾ?
ਸੰਬੰਧਿਤ ਮਹਿਕਮਾ ਵੀ ਖੜਾ ਹੈਗਾ। ਇਹ ਕਿਸੇ ਵਕਤ ਵੀ ਮੰਨ ਲਓ ਦੋ ਪਿੰਡਾਂ ਦੀ ਲੜਾਈ ਹੋ ਸਕਦੀ ਹੈਗੀ। ਜੇਕਰ ਕਿਸੇ ਦੇ ਕੋਈ ਵੀ ਸੱਟ ਫੇਟ ਵੱਜਦੀ ਆ, ਇਹਦਾ ਬਿਜਲੀ ਮਹਿਕਮਾ ਤੇ ਪ੍ਰਸ਼ਾਸਨ ਹੀ ਖੁਦ ਜ਼ਿੰਮੇਦਾਰ ਹੋਵੇਗਾ। ਕਿਸੇ ਵਕਤ ਵੀ ਇਹ ਟਕਰਾਅ ਹੋ ਸਕਦਾ ਹੈਗਾ, ਕਿਉਂਕਿ ਇਹ ਤੋਂ ਪਹਿਲਾਂ 5-7 ਮਿੰਟ ਪਹਿਲਾਂ ਟਕਰਾਅ ਹੋਣ ਦੀ ਕੋਸ਼ਿਸ਼ ਹੋ ਗਈ ਸੀ, ਮਹਿਕਮੇ ਨੇ ਰੋਕ ਲਈ।
ਦੇਖੋ ਜੀ, ਇਹ ਜਿਹੜਾ ਗ੍ਰਿਡ ਆ ਤਲਵੰਡੀ ਦੀ ਹੱਦ 'ਚ ਆ, ਇਹ ਤਲਵੰਡੀ ਦੀ ਪੈਲੀ 'ਚ ਆ, ਸਾਡੇ ਪਿੰਡ ਦੇ ਜਮਾਂ ਨਾਲ ਆ ਜੀ। ਇਹ ਜੀ ਕਾਫੀ ਟਾਈਮ ਦਾ ਇਹ ਚੱਲਦਾ ਹੈਗਾ। ਅਸੀਂ ਕਿਹਾ ਸੀ ਵੀ ਸਾਨੂੰ ਉਧਰੋਂ ਪੱਤੋ ਤੋਂ ਆਉਂਦੀ ਆ ਬਿਜਲੀ, ਉਹ 15 ਕਿਲੋਮੀਟਰ ਪੈਂਦਾ ਸਾਨੂੰ, ਉਧਰੋਂ ਫਾਲਟ ਪੈ ਜਾਂਦਾ, ਰਾਤ ਨੂੰ ਲਾਈਟ ਉੱਠ ਜਾਂਦੀ ਹੈਗੀ ਤੇ ਬਹੁਤ ਲੰਮੀ ਲਾਈਨ ਆ ਉਧਰ। ਤੇ ਅਸੀਂ ਕਿਹਾ ਸੀ ਵੀ ਸਾਨੂੰ ਇੱਥੋਂ ਲਾਈਟ ਦੇ ਦਿਓ। ਇਹਨਾਂ ਨੇ ਬਿਜਲੀ ਵਾਲੇ ਉਹ ਲਾਈਟ ਦੇ ਕੇ ਖੁਸ਼ ਆ, ਪਰ ਪਿੰਡ ਵਾਲੇ ਇਸ ਗੱਲ ਨੂੰ ਰੋਕਦੇ ਆ ਵੀ ਅਸੀਂ ਇੱਥੋਂ ਲਾਈਨ ਨਹੀਂ ਪਾਉਣ ਦੇਣੀ। ਫਿਰ ਇੱਕ ਇਹ ਸੀਗਾ ਜੀ, ਪਿਛਲੀ ਵਾਰ ਵੀ ਇਹ ਗੱਲ ਹੋਈ ਸੀ, ਆਹ ਲਾਈਨ ਆਪਾਂ ਪਾਤੀ, ਉਦੋਂ ਚੱਲ ਗੱਲ ਚੱਲ ਪਈ, ਡੀਸੀ ਸਾਹਿਬ ਦੇ ਬਹਿ ਕੇ, ਐਸਐਸਪੀ ਸਾਹਿਬ ਦੇ ਬਹਿ ਕੇ ਇਹ ਸਮਝੌਤਾ ਹੋ ਗਿਆ ਸੀਗਾ ਵੀ ਤੁਸੀਂ ਵੀ ਹਫ਼ਤੇ ਨੂੰ ਲਾਈਨ ਆਪਦੀ ਪਾ ਲਿਓ। ਜਿਹੜੇ ਬੰਦੇ ਉੱਥੇ ਸਮਝੌਤਾ ਕਰਕੇ ਆਏ ਸੀ, ਉਹ ਪਿੰਡ ਆ ਕੇ ਫੇਰ ਮੁੱਕਰ ਗਏ, ਕਹਿੰਦੇ ਵੀ ਸਾਨੂੰ ਤਾਂ ਇਹ ਸਮਝੌਤਾ ਮਨਜ਼ੂਰ ਹੀ ਨਹੀਂ। ਅਸੀਂ ਫੇਰ ਡੀਸੀ ਸਾਹਿਬ ਦੇ ਗਏ ਵੀ ਤੁਹਾਡੇ ਕੋਲੇ ਬਹਿ ਕੇ ਇਹ ਸਮਝੌਤਾ ਕਰਕੇ ਗਏ ਸੀਗੇ ਤੇ ਹੁਣ ਪਿੰਡ ਜਾ ਕੇ ਉਹ ਤਾਂ ਫੇਰ ਮੁੱਕਰ ਕੇ ਸਾਨੂੰ ਪਾਉਣ ਨਹੀਂ ਦਿੰਦੇ।
ਇਹ ਤਲਵੰਡੀ ਮੱਝੂਕੇ ਪਿੰਡ ਦੇ ਜਿਹੜੇ ਸੀਗੇ?
ਹਾਂਜੀ, ਤਲਵੰਡੀ ਮੱਝੂਕੇ ਦੇ। ਫੇਰ ਜਦੋਂ ਮੁੱਕਰ ਗਏ, ਫੇਰ ਅਸੀਂ ਗਏ ਜਦੋਂ ਡੀਸੀ ਸਾਹਿਬ ਕੋਲੇ ਵੀ ਡੀਸੀ ਸਾਹਿਬ ਉਹ ਤਾਂ ਜਾ ਕੇ ਮੁੱਕਰ ਗਏ। ਡੀਸੀ ਸਾਹਿਬ ਕਹਿੰਦੇ ਜੀ ਅਸੀਂ ਕੀ ਕਰ ਸਕਦੇ ਹਾਂ ਜੇ ਮੁੱਕਰ ਗਏ ਤਾਂ। ਪਰ ਉਹ ਉਸ ਗੱਲ ਨੂੰ ਸਾਲ ਹੋ ਗਿਆ। ਹੁਣ ਜਿਹੜਾ ਜੀ ਉਹ ਵੱਡਾ ਟਾਵਰ ਲੱਗਿਆ, ਇਹ ਸਾਡੇ ਪਿੰਡ ਦੀ ਪੈਲੀ 'ਚ ਆ। ਹੁਣ ਇੱਥੋਂ ਜੈਂਪਰ ਉੱਡ ਗਿਆ, ਜੈਂਪਰ ਉੱਡਿਆ। ਹੁਣ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਚਲਾ ਲਓ, ਠੀਕ ਆ ਜੀ, ਜਿਹੜੀ ਸਾਡੀ ਆ ਲਾਈਨ ਪਾਈ ਵੀ ਆ ਇਹ ਜੋੜ ਦਿਓ ਸਾਡੇ ਪਿੰਡ ਨੂੰ ਸ਼ਹਿਰੀ ਕੱਲੀ, ਤੇ ਤੁਸੀਂ ਕੋਈ ਨਹੀਂ ਜੈਂਪਰ ਲਾ ਲਓ, ਬੇਸ਼ੱਕ ਅਸੀਂ ਲਾ ਦਿੰਨੇ ਹੁਣ ਲਾ ਦਿੰਨੇ ਆ। ਪਰ ਉਹ ਇਸ ਗੱਲ ਨੂੰ ਹੁਣ ਵੀ ਨਹੀਂ ਮੰਨਦੇ। ਉਹ ਕਹਿੰਦੇ ਵੀ ਅਸੀਂ ਤਾਂ ਤੁਹਾਡੇ ਪਿੰਡ ਨੂੰ ਬਿਜਲੀ ਦੇਣੀ ਹੀ ਨਹੀਂ, ਹਾਲਾਂਕਿ ਸਾਨੂੰ ਇੱਥੋਂ ਅੱਧਾ ਕਿਲੋਮੀਟਰ ਪੈਂਦਾ ਗ੍ਰਿਡ ਪਿੰਡ ਤੋਂ।
ਸਰਪੰਚ ਸਾਹਿਬ ਜੀ, ਜਿਹੜਾ ਤੁਸੀਂ ਕਹਿ ਕੇ ਸਮਝੌਤਾ ਹੋਇਆ ਸੀ, ਉਹ ਲਿਖਤੀ ਸਮਝੌਤਾ ਲਿਖਤੀ ਤੁਹਾਡੇ ਕੋਲੇ ਉਸ ਚੀਜ਼ ਦੇ?
ਉਹ ਹਾਂਜੀ, ਉਹ ਤੇ ਨਾ ਇਹਨਾਂ ਦੇ ਬਕਾਇਦਾ ਇਹਨਾਂ ਦੇ ਬੰਦਿਆਂ ਦੇ ਸਾਈਨ ਆ, ਘੱਟੋ ਘੱਟ 8-10 ਬੰਦਿਆਂ ਦੇ। ਇਧਰੋਂ ਸੈਦੋ ਵਾਲੀ ਪੰਚਾਇਤ ਗਈ ਸੀਗੀ, ਇਧਰੋਂ ਵੀ ਸਾਰੇ ਬੰਦਿਆਂ ਦੇ ਸਾਈਨ ਹੋਏ ਆ। ਡੀਸੀ ਸਾਹਿਬ, ਐਸਐਸਪੀ ਸਾਹਿਬ ਬਰਨਾਲਾ ਸੀਗਾ ਤੇ ਆਪਣੀ ਨਿਹਾਲ ਸਿੰਘ ਵਾਲਾ ਜਿਹੜੀ ਮੈਡਮ ਆ, ਐਸਡੀ ਮੈਡਮ, ਉਹ ਉੱਥੇ ਹਾਜ਼ਰ ਸੀਗੇ। ਹੋਰ ਜਾਣੀ ਕਿ ਮਹਿਕਮਿਆਂ ਦੇ ਬਹੁਤ ਮੁਲਾਜ਼ਮ ਸੀਗੇ, ਸਾਰੇ ਉੱਥੇ ਬੈਠੇ ਸੀ।
ਅੱਜ ਕੋਈ ਬਿਜਲੀ ਬੋਰਡ ਦਾ ਮਹਿਕਮੇ ਦਾ ਕੋਈ ਵੱਡਾ ਅਧਿਕਾਰੀ ਇੱਥੇ ਪਹੁੰਚਿਆ ਜਾਂ ਪੁਲਿਸ ਬੋਰਡ ਦਾ ਅਧਿਕਾਰੀ ਕੋਈ ਪਹੁੰਚਿਆ ਇੱਥੇ ਤੁਹਾਡੇ?
ਨਹੀਂ ਜੀ, ਜਿਹੜੇ ਆਪਣੇ ਉਹ ਗ੍ਰਿਡਾਂ ਵਾਲੇ ਹੁੰਦੇ ਐਕਸੀਅਨ ਸਾਹਿਬ, ਉਹ ਆਏ ਸੀਗੇ। ਉਹਨਾਂ ਨੇ ਕਿਹਾ ਵੀ ਤੁਸੀਂ ਯਾਰ ਇਹ ਜੈਂਪਰ ਲਾ ਲੈਣ ਦਿਓ। ਉਹਨਾਂ ਨੂੰ ਵੀ ਦੱਸਿਆ ਜੀ ਸਾਡੀ ਬਹੁਤ ਵੱਡੀ ਸਮੱਸਿਆ, ਸਾਡੀ ਇੱਥੋਂ ਫਾਲਟ ਬਹੁਤ ਪੈਂਦਾ, ਲਾਈਟ ਬਹੁਤ ਦੂਰੋਂ ਆਉਂਦੀ ਹੈ, ਇੱਕ ਵੋਲਟ 'ਚ ਨਹੀਂ ਆਉਂਦੀ ਦੂਰ ਕਰਕੇ। ਅਸੀਂ ਹਾਂ ਤੁਸੀਂ ਜੈਂਪਰ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਜਿਹੜੀ ਸਾਡੀ ਲਾਈਨ ਹੈ ਇਹ ਜੋੜ ਦਿਓ, ਅਸੀਂ ਆਪ ਜੋੜਾਂਗੇ।
ਤੁਹਾਡੀ ਹੁਣੇ ਐਸਐਚਓ ਸਾਹਿਬ ਭਦੌੜ ਦੇ ਵੀ ਤੇ ਨਿਹਾਲ ਸਿੰਘ ਵਾਲਾ ਦੇ ਵੀ ਪਹੁੰਚੇ ਹੋਏ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ, ਕੀ ਉਹਨਾਂ ਨੇ ਆਸ਼ਵਾਸਨ ਦਵਾਇਆ ਤੁਹਾਨੂੰ ਕੋਈ?
ਬਸ ਜੀ ਅਸੀਂ ਆਪ ਦੀ ਗੱਲ ਰੱਖੀ ਆ। ਉਹ ਕਹਿੰਦੇ ਸੀਗੇ ਵੀ ਕੋਈ ਨਹੀਂ ਸਮਾਂ ਲੈ ਲਓ ਥੋੜ੍ਹਾ ਜਿਹਾ, ਪਰ ਇਹ ਸਮਾਂ ਜੀ ਇਹ ਗੱਲ ਤੋਂ ਮੁੱਕਰ ਜਾਂਦੇ ਆ। ਜੇ ਅੱਜ ਬਹਿ ਕੇ ਅਸੀਂ ਟਾਈਮ ਲੈ ਲਿਆ, ਠੀਕ ਆ ਜੀ, ਇਹਨਾਂ ਨੇ ਫੇਰ ਉਸ ਗੱਲ ਤੋਂ ਮੁੱਕਰ ਜਾਣਾ, ਗੱਲ ਤੇ ਨਹੀਂ ਖੜਨਾ। ਅਸੀਂ ਜਿੰਨਾ ਚਿਰ ਮੰਨ ਲਓ ਵੀ ਇਹ ਜੈਂਪਰ ਫੇਰ ਲਾਉਣ ਦੇਵਾਂਗੇ ਜਿੰਨਾ ਟਾਈਮ ਆ ਸਾਡੀ ਲਾਈਨ ਨਹੀਂ ਪੂਰੀ ਹੁੰਦੀ। ਲਾਈਨ ਚਲਾ ਦਿਓ ਸਾਡੀ ਤੇ ਜੈਂਪਰ ਲਾ ਲਓ।
ਪਿੰਡ ਦੇ ਵਿਚਕਾਰ ਜਿਹੜਾ ਤਣਾਅ ਵਾਲੀ ਸਥਿਤੀ ਬਣੀ ਹੋਈ ਹੈ ਬਿਜਲੀ ਗ੍ਰਿਡ ਨੂੰ ਲੈ ਕੇ, ਪਿਛਲੇ ਸਾਲ ਵੀ ਇਹ ਮਸਲਾ ਖੜਾ ਹੋਇਆ ਸੀ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ, ਹੁਣ ਦੀ ਸਥਿਤੀ ਕੀ ਹੈ?
ਇਹਦੇ 'ਚ ਢਿੱਲੋਂ ਸਾਹਿਬ ਇਹ ਗੱਲ ਹੈ ਕਿ ਪੁਲਿਸ ਪ੍ਰਸ਼ਾਸਨ ਨੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ ਹੁੰਦਾ। ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ ਹੋਵੇ ਤੇ ਪੁਲਿਸ ਦਾ ਜਿਹੜੀ ਪਹਿਲੀ ਡਿਊਟੀ ਉਹ ਬਣਦੀ ਵੀ ਉਹਦੇ ਤੇ ਦਖਲ ਦੇ ਕੇ ਦੋਵਾਂ ਧਿਰਾਂ ਨੂੰ ਸਮਝਾ ਬੁਝਾ ਕੇ ਮਸਲੇ ਦੇ ਹੱਲ ਵੱਲ ਲੈ ਕੇ ਜਾਇਆ ਜਾਵੇ। ਇਹਦੇ ਹਾਲਾਤ ਦੇਖਣ ਨੂੰ ਇਹ ਮਿਲੇ ਕਿ ਪਿੰਡ ਸੈਦੋਕੇ ਜਿਹੜਾ ਤੇ ਪਿੰਡ ਤਲਵੰਡੀ ਮੰਝੂ ਹੈ ਜਿਹੜਾ, ਸੈਦੋਕੇ ਮੋਗੇ 'ਚ ਪੈਂਦਾ ਤੇ ਤਲਵੰਡੀ ਮੰਝੂ ਕੇ ਜਿਹੜਾ ਪੈਂਦਾ ਉਹ ਬਰਨਾਲੇ 'ਚ ਪੈਂਦਾ। ਇਹ ਉਹ ਬਿਜਲੀ ਗ੍ਰਿਡ ਹੈ। ਸੈਦੋਕੇ ਵਾਲਾ ਪਿੰਡ ਜਿਹੜਾ ਹੈਗਾ ਉਹ ਬਿਜਲੀ ਜਿਹੜਾ ਗ੍ਰਿਡ ਇੱਥੋਂ ਲੈਣਾ ਚਾਹੁੰਦਾ ਲਾਈਟ, ਤਾਂ ਇਹਨਾਂ ਨੇ ਆਪਦਾ ਪ੍ਰੋਸੀਡਿੰਗ ਚਾਲੂ ਕਰ ਦਿੱਤੀ ਗਈ। ਵਿਦ ਕੋਈ ਇਸ਼ੂ ਕੁਝ ਬਣੇ, ਜਿਸ ਕਰਕੇ ਇਹ ਮਾਮਲਾ ਮਾਨਯੋਗ ਅਦਾਲਤ ਵਿੱਚ ਚਲਾ ਗਿਆ ਤੇ ਜਿਹੜੀ ਇਹਨਾਂ ਦਾ ਪ੍ਰੋਸੈਸ ਸੀਗਾ ਲਾਈਨ ਵਗੈਰਾ ਪਾਉਣ ਦਾ, ਉਹ ਉੱਥੇ ਉਹਨੂੰ ਸਟੇ ਹੋ ਗਿਆ, ਬੰਦ ਹੋ ਗਿਆ। ਤੇ ਅੱਜ ਕੋਈ ਇੱਥੋਂ ਬੰਪਰ ਜਿਹੜਾ ਵਗੈਰਾ ਲਾਈਟ ਦਾ ਕੱਟ ਹੋ ਗਿਆ, ਜਿਸ ਕਰਕੇ ਇਹ ਕਹਿੰਦੇ ਨੇ ਬੰਪਰ ਅਸੀਂ ਲੱਗਣ ਨਹੀਂ ਦੇਣਾਗਾ ਤੇ ਉਹ ਕਹਿੰਦੇ ਨੇ ਸਾਡਾ ਚਾਲੂ ਕਰਾਇਆ ਜਾਵੇ। ਅਸੀਂ ਸੰਬੰਧਿਤ ਵਿਭਾਗ ਜਿਹੜਾ ਬਿਜਲੀ ਮਹਿਕਮਾ ਹੈਗਾ, ਉਹਨਾਂ ਨੂੰ ਰਿਕੁਐਸਟ ਕਰ ਰਹੇ ਹਾਂ ਔਰ ਸੰਬੰਧਿਤ ਹੋਰ ਵੀ ਜਿਹੜੇ ਕਰ ਰਹੇ ਹਾਂ, ਪੰਚਾਇਤੀ ਤੇ ਮੋਹਤਬਾਰ ਪੁਰਸ਼ ਹੈ, ਉਹਨਾਂ ਨੂੰ ਵੀ ਦਲੀਲ ਤਰੀਰ ਦੇ ਰਹੇ ਹਾਂ ਕਿ ਇਹਦਾ ਰਲ ਬੈਠ ਕੇ ਹੱਲ ਹੋ ਜਾਵੇ ਤਾਂ ਜੋ ਕਿਸੇ ਤਰ੍ਹਾਂ ਦਾ ਤਣਾਅ ਨਾ ਪੈਦਾ ਹੋਵੇ।
ਬਹੁਤ ਬਹੁਤ ਇੱਕ ਬਿਜਲੀ ਖੰਭੇ ਨੂੰ ਲੈ ਕੇ ਰੌਲਾ ਚੱਲ ਰਿਹਾ ਹੈ ਜੀ, ਬਿਜਲੀ ਸਪਲਾਈ ਨੂੰ ਲੈ ਕੇ, ਇਹਦੇ ਵਿੱਚ ਤੁਹਾਡਾ ਕੀ ਕਹਿਣਾ, ਕੀ ਕਾਰਨ ਹੈ?
ਇਹਦਾ ਸੇਮ ਤੁਹਾਨੂੰ ਦੱਸਿਆ ਪਹਿਲਾਂ ਐਸਐਚਓ ਨਿਹਾਲ ਸਿੰਘ ਦਾ ਆਏ ਸੀ। ਸੈਦੋਕੇ ਪਿੰਡ ਹੈ ਜਿਹੜਾ, ਉਹ ਮੋਗੇ ਦੀ ਜੁਰਿਡਿਕਸ਼ਨ 'ਚ ਹੈ, ਤਲਵੰਡੀ ਹੈ ਜਿਹੜਾ, ਉਹ ਬਰਨਾਲੇ ਦੀ ਜੁਰਿਡਿਕਸ਼ਨ 'ਚ ਹੈ। ਇਹ ਦੋਨਾਂ ਪਿੰਡਾਂ ਦਾ ਲਾਈਟ ਨੂੰ ਲੈ ਕੇ ਪਹਿਲਾਂ ਕੋਈ ਡਿਸਪਿਊਟ ਸੀਗਾ ਵੀ ਲਾਈਟ ਜਿਹੜੀ ਸੈਦੋਕੇ ਨੂੰ ਇੱਥੋਂ ਪ੍ਰੋਵਾਈਡ ਹੋਣੀ ਸੀਗੀ, ਉਹਦਾ ਕੋਈ ਹਾਈ ਕੋਰਟ 'ਚ ਕੇਸ ਹੋ ਗਿਆ ਤੇ ਉਹ ਸਟੇ ਹੋ ਗਿਆ ਮੈਟਰ। ਤੇ ਹੁਣ ਜਿਹੜਾ ਇੱਕ ਜੰਪਰ ਉੱਡਿਆ ਕਿਸੇ ਖੰਭੇ ਦਾ, ਉਹ ਜਿਹੜਾ ਸੈਦੋਕੇ ਦੀ ਜ਼ਮੀਨ 'ਚ ਹੈ, ਉਹ ਸੈਦੋਕੇ ਵਾਲੇ ਲਾਉਣ ਨਹੀਂ ਦੇ ਰਹੇ ਤੇ ਉਹ ਕਹਿ ਰਹੇ ਵੀ ਸਾਡੀ ਲਾਈਟ ਜਿਹੜੀ ਚਾਲੂ ਕਰੋ।
ਤੇ ਜਿਹੜਾ ਬਿਜਲੀ ਗ੍ਰਿਡ ਹੈ, ਇਹ ਮਤਲਬ ਇਹ ਬਰਨਾਲੇ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਉੱਥੇ ਪੈ ਰਿਹਾ ਹੈਗਾ ਇਹ?
ਇਹ ਤਲਵੰਡੀ 'ਚ ਹੈਗਾ।
ਸਰ, ਸਥਿਤੀ ਕਿਵੇਂ ਆ ਹੁਣ?
ਸਥਿਤੀ ਹੁਣ ਠੀਕ ਹੈ, ਮਤਲਬ ਲਾਅ ਐਂਡ ਆਰਡਰ ਜਿਹੜੀ ਸਥਿਤੀ ਹੈ ਉਹ ਪੀਸਫੁਲ ਆ। ਦੋਨੇ ਪਾਰਟੀਆਂ ਨੂੰ ਸਮਝਾ ਕੇ ਕਿਰਾਂ ਪਿੱਛੇ ਕਰਿਆ ਤੇ ਹੌਲੀ ਹੌਲੀ ਇਹਦਾ ਕੋਈ ਹੱਲ ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਐਕਸੀਅਨ ਸਾਹਿਬ ਨਾਲ ਇਹਦਾ ਕੋਈ ਹੱਲ ਕੱਢਿਆ ਜਾਊਗਾ।